ਪਰ ਮਹਾਂਪੁਰਖ ਜਿਹੜੇ ਆਉਂਦੇ ਨੇ, ਕਰਮਾਂ ਦੀਆਂ ਕੜੀਆਂ ਦੇ ਜਕੜੇ ਹੋਏ ਜੀਵਾਂ ਨੂੰ ਛੁਡਾਉਣ ਦੇ ਲਈ ਆਉਂਦੇ ਨੇ। ਨਾਮ ਦੇ ਨਾਲ ਜੋੜਦੇ, ਬਾਣੀ, ਗੁਰੂ ਪਿਆਰ, ਧਰਮ ਦੇ ਜੀਵਨ ਦਾ ਗਿਆਨ, ਚੰਗੇ ਕਰਮਾਂ ਦਾ ਗਿਆਨ ਦਿੰਦੇ ਨੇ। ਹੁਣੇ ਮਹਾਂਪੁਰਖ ਸੰਤ ਬਾਬਾ ਅਮੀਰ ਸਿੰਘ ਜੀ ਸੁਣਾ ਰਹੇ ਸੀ ਕਿ ਸਤਿਪੁਰਖ ਹੁੰਦੇ ਨੇ ਜਿਹੜੇ ਨਿਰਮਲ ਹੁੰਦੇ ਨੇ। ਮੈਂ ਉਸ ਵਿਚਾਰ ਤੇ ਅੱਗੇ ਵਿਚਾਰ ਕਰਾਂ, ਅਗਰ ਟਾਈਮ ਥੋੜ੍ਹਾ ਹੈ। ਸੰਸਾਰ ਦੇ ਵਿੱਚ ਆ ਕੇ ਦੇਖੋ ਮਨੁੱਖ ਜਿਨ੍ਹਾਂ ਦੇ ਮਨ ਮੈਲੇ ਨੇ। ਤੈਨੂੰ ਅੰਦਰੋਂ ਹਾਕਾਂ ਮਾਰੂਗਾ, ਤੈਨੂੰ ਅੰਦਰੋਂ ਹਾਕਾਂ ਮਾਰੂਗਾ। ਤੈਨੂੰ ਅੰਦਰੋਂ ਹਾਕਾਂ ਮਾਰੂਗਾ, ਤੈਨੂੰ ਅੰਦਰੋਂ ਹਾਕਾਂ ਮਾਰੂਗਾ। ਦਿਲਾਂ ਕਾ ਮਾਲਕ ਕਰੇ ਹਾਕ, ਦੇਵ ਕੁਰਾਨ ਤੇ ਪਾਕ। ਅੰਦਰੋਂ ਆਵਾਜ਼ ਮਾਰੂਗਾ ਕਿ ਐਵੇਂ ਨਹੀਂ। ਮੈਂ ਪਿਆਰੇ ਤੇ ਮਹਾਂਪੁਰਖਾਂ ਦਾ ਜੀਵਨ ਕੋਈ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਸੱਤ ਵਾਰ ਜੀ ਰਾਣਾ ਸਾਹਿਬ ਵਾਲਿਆਂ ਨੇ ਨੌ ਸਾਲ ਭੋਰੇ 'ਚ ਤਪ ਕੀਤਾ, ਨੌ ਸਾਲ ਇੱਕ ਕੰਬਣੀ ਦੇ ਦਿਨ ਕੱਟੇ। ਤੇ ਸਾਡੇ ਮਹਾਂਪੁਰਖ ਉਸ ਵੇਲੇ ਬੜੇ ਪਿਆਰ ਵਿੱਚ ਸੀ, ਪਹਿਰੇ ਤੇ ਵੀ ਕਈ ਵਾਰ ਹਾਜ਼ਰ ਰਹਿੰਦੇ। ਤੇ ਉਹ ਚਿੱਠੀ ਆ ਗਈ ਇੱਕ ਦਿੱਲੀ।
ਪੰਜ ਛੇ ਗੇੜੇ ਹੋ ਗਏ ਨਾ ਮੇਰੇ, ਪੰਜ ਛੇ ਗੇੜੇ ਦੇ ਕੇ ਪਾ ਕੇ ਲਿਫਾਫਾ ਭਰ ਲਿਆ। ਚਾਰ ਹੁਣ। ਹਾਂ, ਕੌਲੀਆਂ ਵੀ ਖਰਾਬ ਕਰਤੀ ਸਾਰੀਆਂ। ਉਹ ਨਾਲ ਖਰਾਬ ਲਿਫਾਫੇ 'ਚ ਪਏ, ਥੱਲੇ ਸੁੱਟ ਦਿੰਦੀ।
ਕਰ ਜੂਗਾ ਹੁਣ ਤੇਰਾ।
ਦੇਖੋ ਆ ਤੇ ਸਮਾਨ ਕਿੰਨਾ ਕਾ ਸਮਾਨ ਦਾ ਦੱਸਾਂਗੇ ਸਰ ਜੂਗਾ।
ਤੇ ਉਪਜਤ ਰੰਗ ਜਿਉ ਜਲ ਦੇ ਤਿਸੈ ਸਮਾਹੇ। ਸ਼ਬਰ ਸ਼ਕਰ ਤਖਤ ਤੇ ਮਾਲਕ ਗੁਰਦੁਆਰਾ ਸ੍ਰੀ ਜਾਂਦਾ ਹੈ, ਜਿੱਥੇ ਆਪ ਸਰਬੱਤ ਸੰਗਤਾਂ ਅੱਜ ਬੈਠੇ ਹੋ। ਬ੍ਰਹਮ ਤੇ ਮਹਾਤਮਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਖੜੇ ਹਾਂ ਹੰਸਾਲੀ ਸਾਹਿਬ, ਗੁਰਦੁਆਰਾ ਹੰਸਾਲੀ ਸਾਹਿਬ, ਧੰਨ ਧੰਨ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਜੀ ਦਾ ਗੁਰਦੁਆਰਾ ਹੈ ਤੇ ਇੱਕ ਬੜੇ ਹੀ ਵਧੀਆ Sufi Singer ਨਾਲ ਉਰੇ ਮੁਲਾਕਾਤ ਹੋਈ ਹੈ ਆਪਣੇ ਸਰਦਾਰ ਸਤਵੰਤ ਸਿੰਘ ਜੀ ਅਰਮਾਨ, ਜੋ ਕਿ ਪਹਿਲਾਂ ਵੀ ਉਰੇ ਹਾਜ਼ਰੀ ਭਰਦੇ ਰਹਿੰਦੇ ਨੇ। ਅੱਜ ਉਹਨਾਂ ਨਾਲ ਮੁਲਾਕਾਤ ਹੋਈ ਹੈ ਤੇ ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਉਹ ਕੀ ਪ੍ਰੋਗਰਾਮ ਹੈ ਹੰਸਾਲੀ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਹਾਂਜੀ ਬਾਬਾ ਜੀ, ਕੀ ਪ੍ਰੋਗਰਾਮ ਹੈ ਜੀ ਇਹਦਾ ਹੰਸਾਲੀ ਸਾਹਿਬ?
ਅੱਜ ਦੇ ਦਿਨ ਬਾਬਾ ਜੀ ਇੱਥੇ ਪੂਰਨ ਤੱਤਵ ਤੇ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਮਹਾਰਾਜ ਹੰਸਾਲੀ ਵਾਲਿਆਂ ਨੇ ਜੀ ਅੱਜ ਦੇ ਦਿਨ ਰਾਤ ਨੂੰ ਨੌ ਵੱਜ ਕੇ ਪੱਚੀ ਮਿੰਟ ਤੇ ਸੱਚਖੰਡ ਪਿਆਨਾ ਕੀਤਾ ਸੀ। ਮਹਾਰਾਜ ਸਾਹਿਬ ਨੇ ਆਪਣਾ ਤਕਰੀਬਨ ਸਾਰਾ ਜੀਵਨ ਹੀ ਇਸ ਧਰਤੀ ਦੇ ਉੱਪਰ ਰਹਿ ਕੇ ਪਰਉਪਕਾਰ ਲਈ ਆਪਣਾ ਜੀਵਨ ਪਰਉਪਕਾਰ ਦੇ ਲੇਖੇ ਲਾਇਆ ਜੀ।
ਹੋਰ ਬਾਬਾ ਜੀ, ਪ੍ਰੋਗਰਾਮ ਹਰੇਕ ਸਾਲ ਹੀ ਹੁੰਦੇ ਜਿੱਦਾਂ?
ਹਾਂਜੀ ਹਾਂਜੀ, ਜਦੋਂ ਦੇ ਮਹਾਰਾਜ ਸੱਚਖੰਡ ਪਿਆਨਾ ਕੀਤਾ, ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਮਹਾਰਾਜ ਨੇ ਸੱਚਖੰਡ ਪਿਆਨਾ ਕੀਤਾ ਸੀ ਤੇ ਇਹ ਦਸਵਾਂ ਮਹਾਰਾਜ ਦੀ ਯਾਦ ਦੇ ਵਿੱਚ ਮੇਰੇ ਖਿਆਲ ਦਸਵੀਂ ਬਰਸੀ ਮਨਾਈ ਜਾ ਰਹੀ ਹੈ ਜੀ।
ਤੇ ਹੋਰ ਆਪਣੇ ਉਰੇ ਕਿਹੜੇ ਕਿਹੜੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਹਰੇਕ ਸਾਲ?
ਪੂਰੇ ਪ੍ਰੋ- ਪ੍ਰੋਗਰਾਮ ਦੇ ਜਿਵੇਂ ਸੰਗਰਾਂਦ ਦਾ ਦਿਹਾੜਾ ਭਰਦਾ, ਵੀਰਵਾਰ ਐਤਵਾਰ ਨੂੰ ਸੰਗਤ ਆਉਂਦੀ ਹੈ, ਨਿਰੰਤਰ ਵੀ ਸੰਗਤ ਰੋਜ਼ ਆਉਂਦੀ ਹੈ ਜੀ। ਤੇ ਵੱਡੇ ਸਮਾਗਮ ਜਿਵੇਂ ਦਸ ਅਗਸਤ ਨੂੰ ਮਹਾਰਾਜ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਜੀ ਤੇ ਇੱਕ ਜਨਵਰੀ ਨੂੰ ਮਹਾਰਾਜ ਦਾ ਮਹਾਰਾਜ ਦੀ ਯਾਦ ਦੇ ਵਿੱਚ ਬਰਸੀ ਸਮਾਗਮ ਹੁੰਦਾ ਜੀ। ਬਾਕੀ ਹੋਰ ਸਾਰਾ ਸਾਲਾਨਾ ਧੰਨ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ, ਬੱਚੀਆਂ ਦੇ, ਲੋੜਵੰਦ ਬੱਚੀਆਂ ਦੇ ਸਮੂਹਿਕ ਵਿਆਹ ਕੀਤੇ ਜਾਂਦੇ ਨੇ ਜੀ ਹਰੇਕ ਸਾਲ। ਹੋਰ ਵੀ ਬੜੇ ਸਮਾਗਮ ਗਾਹੇ ਬਗਾਹੇ ਚੱਲਦੇ ਰਹਿੰਦੇ ਨੇ ਜੀ। ਹਾਂਜੀ।
ਤੇ ਕੋਈ ਬਾਬਾ ਜੀ ਦੀ ਯਾਦ ਦੇ ਵਿੱਚ ਕੋਈ ਹੋ ਜੇ ਕੁਛ, ਪਹਿਲਾਂ ਜਿਵੇਂ ਤੁਹਾਨੂੰ ਸੂਫੀ ਗੈਸਟ 'ਚ ਕੀਤਾ ਸੀ ਕੋਈ?
ਹਾਂਜੀ, ਮਹਾਰਾਜ ਸਾਹਿਬ ਦੀ ਯਾਦ ਦੇ ਵਿੱਚ ਮੈਂ ਇੱਕ ਮਹਾਰਾਜ ਦੇ ਜਾਣ ਤੋਂ ਬਾਅਦ ਇੱਕ ਟਰੈਕ ਰਿਕਾਰਡ ਕਰਾਇਆ ਸੀ, ਮੈਂ ਉਹਦੇ ਦੋ ਬੋਲ ਤੁਹਾਡੇ ਨਾਲ ਸਾਂਝੇ ਕਰਦਾ। ਰੋਗ ਲਾ ਗਿਓ, ਰੋਗ ਲਾ ਗਿਓ ਪ੍ਰੀਤ ਮਾਇਆ ਵੱਲੇ, ਰੋ ਰੋ ਅਸੀਂ ਛੱਲੇ ਹੋ ਗਏ। ਰੋਗ ਲਾ ਗਿਓ ਸਾਈਂ ਜੀ ਵੱਲੇ, ਰੋ ਰੋ ਅਸੀਂ ਛੱਲੇ ਹੋ ਗਏ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਬਾਬਾ ਜੀ ਦੀ ਯਾਦ ਵਿੱਚ?
ਨਹੀਂ, ਕੁਛ ਨਹੀਂ, ਮੈਂ ਸੁਣਨਾ ਹੀ ਚਾਹੁੰਦਾ।
ਹਾਂਜੀ, ਤੁਸੀਂ ਭਾਈ ਸਾਹਿਬ ਕੁਝ ਕਹਿਣਾ ਚਾਹੋ? ਇਹ ਸੀ ਇਹਨਾਂ ਟੀਮ ਜਿਹੜੀ ਕਿ ਪਟਿਆਲੇ ਤੋਂ ਆਈ ਆ। ਤੇ ਹੋਰ ਬਾਬਾ ਜੀ ਕਿ ਬਾਬਾ ਜੀ, ਤੁਸੀਂ ਅਕੈਡਮੀ ਵੀ ਚਲਾਉਂਦੇ ਜੀ?
ਹਾਂਜੀ, ਸੰਗੀਤ ਅਕੈਡਮੀ ਚਲਾਉਂਦੇ ਜੀ ਪਟਿਆਲੇ ਜੀ। ਹਾਂਜੀ ਹਾਂਜੀ।
ਕੋਈ ਐਡਰੈਸ ਉਹਦਾ?
ਦੁਖਨਿਵਾਰਨ ਸਾਹਿਬ ਦੇ ਕੋਲੇ ਹੈ ਜੀ। ਹਾਂ ਹਾਂਜੀ,
ਦੁਖਨਿਵਾਰਨ ਸਾਹਿਬ ਦੇ ਕੋਲ ਪੈਂਦੀ।
ਦੁਖਨਿਵਾਰਨ ਸਾਹਿਬ ਦੇ ਕੋਲੇ।
ਜੇ ਤੁਹਾਡੇ ਨਾਲ ਕੋਈ ਕੰਟੈਕਟ ਕਰਨਾ ਚਾਹੇ?
ਕੋਈ ਨਾ ਜੀ, ਫੇਸਬੁੱਕ 'ਤੇ ਪੇਜ ਹੈਗਾ ਜੀ, ਇੰਸਟਾਗ੍ਰਾਮ 'ਤੇ ਪੇਜ ਹੈਗਾ, ਅਤੇ ਉਹ ਕੰਟੈਕਟ ਕਰ।
ਤੇ ਬਹੁਤ ਬਹੁਤ ਸ਼ੁਕਰੀਆ। ਇਹ ਸੀ ਪਟਿਆਲੇ ਤੋਂ ਸਰ- ਸਰਦਾਰ ਸਤਵੰਤ ਸਿੰਘ ਜੀ ਅਰਮਾਨ। ਤੇ ਜੇ ਕਿਸੇ ਨੇ ਮਿਊਜ਼ਿਕ ਸਿੱਖਣਾ ਹੋਵੇ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਬੜੇ ਹੀ ਵਧੀਆ ਤੇ ਨਾਈਸ ਪਰਸਨ ਬੰਦੇ ਨੇ। ਬਹੁਤ ਬਹੁਤ ਸ਼ੁਕਰੀਆ, thank you.
ਭਗਤੀ ਲਾਇਨ ਹਰ ਸਿਉ ਨੈਣ ਮਿਲਾਏ, ਕਹਿੰਦੇ ਉਹ ਪ੍ਰਭੂ ਨਾਲ ਮਿਲਾ ਦਿੰਦੇ ਨੇ। ਬਾਣੀ ਆਂਦੀ ਹੈ, ਜਨ ਕਾ ਆਪ ਸਹਾਈ ਹੋਵਾ, ਨਿੰਦਕ ਭਾਗੇ ਹਾਰ, ਭ੍ਰਮਤ ਭ੍ਰਮਤ ਊਹਾ ਹੀ ਮੂਏ, ਬਹੁੜ ਗ੍ਰਹਿ ਨਾ ਮੰਝਾਰ। ਸਾਧੂ ਦੀ ਵਡਿਆਈ ਵਾਹਿਗੁਰੂ ਕਰਾਉਂਦਾ ਹੈ। ਨਿੰਦਕ ਚੁਰਾਸੀ ਲੱਖ।
ਕਿਉਂ ਹੰਸਾਲੀ ਸਾਹਿਬ ਇੰਨੀ ਦੁਨੀਆ ਦਾ ਇਕੱਠ ਹੈ, ਗੁਰਦੁਆਰਾ ਸਾਹਿਬ ਇੰਨੀਆਂ ਸੰਗਤਾਂ ਆਉਂਦੀਆਂ ਨੇ, ਉੱਥੇ ਜਿੱਥੇ ਬੰਦਗੀ ਹੁੰਦੀ ਹੈ, ਨਾਮ ਹੈ, ਉੱਥੇ ਨਾਮ ਜਪਿਆ ਜਾਂਦਾ, ਉੱਥੇ ਪ੍ਰਾਰਥਨਾ ਦਾ ਬਹੁਤ ਜ਼ਿਆਦਾ ਸੋਹਣੀ ਹੈ। ਉੱਥੇ ਇਹ ਹੁਕਮ ਮਹਿਸੂਸ ਹੁੰਦਾ ਹੈ, ਉੱਥੇ ਇਹ ਮਹਿਸੂਸ ਹੁੰਦਾ ਹੈ, ਰੋਗ ਸੋਗ ਉਹ ਜਗ੍ਹਾ ਧੰਨ ਹੁੰਦੀ ਹੈ। ਬਾਣੀ ਦਾ ਫਰਮਾਨ ਹੈ, ਧੰਨ ਸੋ ਥਾਨ ਧੰਨ ਉਹ ਭਉਣਾ ਜਾ ਤਹਿ ਸੰਤ ਵਸਾਵੇ।
ਹਰ ਬ੍ਰਹਮ ਊਚੈ ਆਪ, ਨਾਹੀ ਕਛ ਕਰਮ। ਪਰਮਾਤਮਾ ਤੇ ਉਹਦੇ ਪਿਆਰੇ ਇੱਕ ਹੀ ਰੂਪ ਹੁੰਦੇ ਨੇ। ਆਪ ਹੀ ਦੁਨੀਆ ਦੇ ਉੱਤੇ ਵਾਹਿਗੁਰੂ।
ਹੈ। ਦੋਨਾਂ ਦਰਮਿਆਨ ਫਾਸਲਾ।
ਥਾਵਾਂ ਥਾਵਾਂ ਤੋਂ ਆਈਆਂ ਦਾ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਸੰਤ ਬਾਬਾ ਪਰਮਜੀਤ ਸਿੰਘ ਜੀ ਤੋਂ ਗਰੇਵਾਲ ਸਾਹਿਬ, ਜਿੰਨੀ ਵੀ ਮੈਨੇਜਮੈਂਟ ਹੈ ਸਾਰਿਆਂ ਦਾ।
ਇੱਕ ਬਾਬਾ ਬੰਤਾ ਸਿੰਘ ਜੀ ਪਹੁੰਚੇ ਨੇ। ਉਸ ਤੋਂ ਪਹਿਲਾਂ ਜਵੱਦੀ ਟਕਸਾਲ ਦੇ ਮੁਖੀ ਗਿਆਨੀ ਅਮੀਰ ਸਿੰਘ ਜੀ ਪਹੁੰਚੇ ਹੋਏ ਨੇ ਔਰ ਇਸ ਟਕਸਾਲ ਦੇ ਨਾਲ ਇਸ ਸਥਾਨ ਦਾ ਕੋਈ ਗੂੜ੍ਹਾ ਸੰਬੰਧ ਹੈ, ਕਿਉਂਕਿ ਉਸ ਟਕਸਾਲ ਦੇ ਬਾਨੀ ਸੰਤ ਬਾਬਾ ਸੁੱਚਾ ਸਿੰਘ ਜੀ ਇਸ ਸਥਾਨ ਤੇ ਬਹੁਤ ਦੇਰ ਲੰਬਾ ਸਮਾਂ ਰਹੇ ਨੇ ਔਰ ਬਹੁਤ ਬਹੁਤ ਪ੍ਰਕਾਰ ਦੀਆਂ ਡਿਊਟੀਆਂ ਉਹਨਾਂ ਨੇ ਇੱਥੇ ਨਿਭਾਈਆਂ ਨੇ। ਇਹ ਵੀ ਕਾਫੀ ਦੇਰ ਤੋਂ ਬੈਠੇ ਨੇ। ਇਹਨਾਂ ਦੋਨਾਂ ਤੋਂ ਬਾਅਦ ਆਪਾਂ ਤਕਰੀਬਨ ਡੇਢ ਕੁ ਵਜੇ ਆਪਾਂ ਬਾਬਾ ਬੰਤਾ ਸਿੰਘ ਜੀ ਤੋਂ ਇੱਕ ਘੰਟੇ ਲਈ ਆਪਾਂ ਉਹਨਾਂ ਤੋਂ ਕਥਾ ਸਰਵਣ ਕਰਾਂਗੇ। ਔਰ ਪਹਿਲਾਂ ਪੰਦਰਾਂ ਕੁ ਮਿੰਟ ਲਈ ਗਿਆਨੀ ਅਮੀਰ ਸਿੰਘ ਜੀ, ਜਿਹੜੇ ਕਿ ਹੁਣ ਜਵੱਦੀ ਟਕਸਾਲ ਦੇ ਮੁਖੀ ਨੇ, ਉਹ ਆਪ ਜੀ ਨੂੰ ਗੁਰਮਤਿ ਵਿਚਾਰ ਸਰਵਣ ਕਰਾਉਣਗੇ। ਉਪਰੰਤ ਉਹ ਆਪ ਜੀ ਦੇ ਸਾਹਮਣੇ ਰੱਖਣਗੇ। ਉਸ ਤੋਂ ਉਪਰੰਤ ਬਾਬਾ ਬੰਤਾ ਸਿੰਘ ਜੀ ਆਪ ਜੀ ਦੇ ਸਨਮੁਖ ਆਉਣਗੇ। ਔਰ ਕਥਾਵਾਚਕ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ ਵੀ ਪਹੁੰਚ ਰਹੇ ਨੇ, ਬੀਬੀ ਦਲੇਰ ਕੌਰ ਜੀ ਨੇ ਵੀ ਆਉਣਾ ਹੈ ਤੇ ਨਾਲ।
ਅਜੂਨੀ ਸੈਭੰ ਗੁਰ ਪ੍ਰਸਾਦਿ।
ਇਹ ਨਿਰਮਲ ਉਪਦੇਸ਼ ਹੈ। ਜਿਹਦੇ ਵਿੱਚ ਤੂੰ ਨਿਰਵੈਰ ਹੈ, ਤੇਰਾ ਕਿਸੇ ਨਾਲ ਕੋਈ ਵੈਰ ਨਹੀਂ, ਤੇਰੇ ਵਾਸਤੇ ਕੋਈ ਵੀ ਬੇਗਾਨਾ ਨਹੀਂ ਹੈ, ਤੇਰੇ ਵਾਸਤੇ ਕੋਈ ਵੀ ਪਰਾਇਆ ਨਹੀਂ। ਰੰਚਕ ਮਾਤਰ ਵੀ ਤੇਰੇ ਵਿੱਚ ਕਿਸੇ ਪ੍ਰਤੀ ਕੋਈ ਵੈਰ ਭਾਵਨਾ ਨਹੀਂ ਹੈ। ਨਿਰਮਲ ਨਿਰਮਲ ਹੈ, ਜਿੱਥੇ ਨਿਰਮਲ ਹੈ ਉੱਥੇ।